ਜਲੰਧਰ ਸ਼ਹਿਰ ਦੇ ਵਿੱਚ ਇੱਕ ਵਾਰੀ ਫਿਰ ਧਰਨਾ ਪ੍ਰਦਰਸ਼ਨ। ਜੀ ਹਾਂ, ਪੁਲਿਸ ਪ੍ਰਸ਼ਾਸਨ ਹਜੇ ਵੀ ਜਿਹੜਾ ਹੈ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਆਖਿਰ ਕੀ ਕਾਰਨ ਹੈ ਕਿ ਲਗਾਤਾਰ ਜਿਹੜਾ ਆ ਲੋਕਾਂ ਨੂੰ ਧਰਨਾ ਪ੍ਰਦਰਸ਼ਨ ਕਰਕੇ ਜਿਹੜਾ ਇਨਸਾਫ ਦੀ ਜਿਹੜੀ ਬਾਰ-ਬਾਰ ਇਨਸਾਫ ਦੀ ਜਿਹੜੀ ਮੰਗ ਕਰਨੀ ਪੈਂਦੀ ਹੈ ਪੁਲਿਸ ਪ੍ਰਸ਼ਾਸਨ ਤੋਂ? ਆਖਿਰ ਕਿਉਂ ਪੁਲਿਸ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੈ? ਕਿੱਥੇ ਹੈ ਜਲੰਧਰ ਦੇ ਪੁਲਿਸ ਕਮਿਸ਼ਨਰ? ਕਿੱਥੇ ਹੈ ਜਲੰਧਰ ਦਾ ADCP? ਕਿੱਥੇ ਹੈ ਜਲੰਧਰ ਦਾ ਲਾਅ ਐਂਡ ਆਰਡਰ? ਆਖਿਰਕਾਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਸਾਬਤ ਹੋ ਰਹੀਆਂ, ਦੇਖਣ ਨੂੰ ਮਿਲ ਰਹੀਆਂ ਜਲੰਧਰ ਦੇ ਮਾਤਾ ਰਾਣੀ ਚੌਕ ਦੇ ਵਿੱਚ। ਦੇਖ ਸਕਦੇ ਹੋ ਕਿ ਵਿਅਕਤੀਆਂ ਵੱਲੋਂ ਜਿਹੜਾ ਆ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦਰੀਆਂ ਜਿਹੜੀਆਂ ਆ, ਦਰੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਲੋਕੀ ਜਿਹੜੇ ਆ ਵਿਛਾ ਰਹੇ ਆ। ਲਗਾਤਾਰ ਲੋਕੀ ਜਿਹੜੇ ਆ ਇਕੱਠੇ ਹੋ ਰਹੇ ਆ, ਸਾਰੇ ਆ ਰਹੇ ਆ। ਕੀ ਸਾਰੀ ਜਿਹੜੀ ਇਹ ਗੱਲਬਾਤ ਹੈ, ਕੀ ਇਹ ਕਾਰਨ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜਲੰਧਰ ਸ਼ਹਿਰ ਨੂੰ ਜਦੋਂ ਇਨਸਾਫ ਦੀ ਗੁਹਾਰ ਕੀਤੀ ਜਾਂਦੀ ਹੈ, ਇਨਸਾਫ ਦੀ ਜਦੋਂ ਮੰਗ ਕੀਤੀ ਜਾਂਦੀ ਹੈ, ਤੇ ਕਿਉਂ ਲੋਕਾਂ ਨੂੰ ਜਿਹੜਾ ਹੈ ਇਨਸਾਫ ਦੇ ਲਈ ਜਿਹੜਾ ਹੈ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ? ਸੋ ਲੋਕੀ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਆ। ਸਰ, ਕੀ ਸਾਰੀ ਗੱਲਬਾਤ ਹੈ ਜਿਹੜਾ ਧਰਨਾ ਲਾਣਾ ਪੈ ਰਿਹਾ ਤੁਹਾਨੂੰ ਅੱਜ?
ਭਾਈ, ਇਸ ਤਰ੍ਹਾਂ ਹੈ, ਸਾਡੇ ਇੱਥੇ ਨਾ ਕੱਲ੍ਹ ਝਗੜਾ ਹੋਇਆ ਸੀ, ਜਿਸ ਵਿੱਚ ਨਾ ਕਾਫੀ ਲੇਡੀਜ਼ ਨੂੰ ਸੱਟਾਂ ਵੱਜੀਆਂ, ਬੱਚਿਆਂ ਨੂੰ ਵੀ ਸੱਟਾਂ ਲੱਗੀਆਂ। ਉਸ ਦੌਰਾਨ ਅਸੀਂ ਰਾਤੀ ਵੀ ਇੱਕ ਬੰਦਾ ਫੜਾਇਆ ਜਿਹਦਾ ਨਾਮ ਅਜੇ ਕੁਮਾਰ ਹੈ। ਉਹ CP office ਲੱਗਾ ਹੈ, ਮਤਲਬ ਮੁਲਾਜ਼ਮ ਆਪਣੇ ਆਪ ਨੂੰ ਕਹਿੰਦਾ, ਪਰ ਮੁਲਾਜ਼ਮ ਹੈਗਾ ਨਹੀਂ। ਉਹਨੇ ਇੰਨਾ ਕੁ ਮਤਲਬ ਭਾਈ ਪੂਰੇ
CP office ਦੇ ਵਿੱਚ ਉਹ ਕੀ ਕਰਦਾ ਜੋ ਮੁਲਾਜ਼ਮ ਨਹੀਂ ਹੈਗਾ? ਟੈਚੀ ਇੱਧਰ ਉੱਧਰ ਕਰਦਾ ਹੈ?
ਟੈਚੀ ਨਹੀਂ ਭਾਈ, ਉਹ ਜਿੰਨੇ ਇੱਥੋਂ ਦੇ ਨਸ਼ਾ ਤਸਕਰ ਹੈਗੇ ਨਾ, ਉਹਨਾਂ ਨੂੰ ਇਨਫੋਰਮੇਸ਼ਨ ਦਿੰਦਾ ਵੀ ਰੇਡ ਹੋਣ ਲੱਗੀ।
ਟੋਟ ਹੈ।
ਹਾਂਜੀ, ਉਹ ਹਰ ਇੱਕ ਬੰਦੇ ਕੋਲ 1000 1000, 2-2000 ਰੁਪਇਆ ਲੈ ਕੇ ਜਦੋਂ ਰੇਡ ਹੋਣ ਲੱਗਦੀ, ਕਾਸ ਆਪਰੇਸ਼ਨ ਚੱਲਦਾ, ਉਹਦੀ ਮੁਖਬਰੀ ਕਰਦਾ। ਜਿਹੜੀ ਉਹਦੀ ਮੰਮੀ ਏ, ਉਹ ਆਮ ਆਦਮੀ ਪਾਰਟੀ ਦੀ ਲੀਡਰ ਹੈਗੀ ਏ। ਜਿਹੜੇ ਇੱਥੋਂ ਹਲਕੇ ਦੇ ਸਾਡੇ ਵਿਧਾਇਕ ਹੈਗੇ, ਉਹਨਾਂ ਦੇ ਨਾਲ ਉਹਨਾਂ ਦੇ ਵਧੀਆ ਰਿਲੇਸ਼ਨ ਹੈ, ਕਿਉਂਕਿ ਜਿੰਨਾ ਵੀ ਇਹ ਸਭ ਕੁਝ ਹੋ ਰਿਹਾ ਵੇ, ਇੱਥੋਂ ਦਾ ਵਿਧਾਇਕ ਕਰਾ ਰਿਹਾ ਵੇ।
ਕੀ ਵਿਧਾਇਕ ਦਾ ਨਾਮ ਹੈ?
ਵਿਧਾਇਕ ਹੈ ਮਹਿੰਦਰ ਭਗਤ ਜੀ ਨੇ ਜੀ, ਉਹ ਕਰਾ ਰਹੇ। ਉਹਦੀ ਮੰਮੀ ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰ ਹੈ। ਅਸੀਂ ਰਾਤੀ ਜਦੋਂ ਉੱਥੇ ਗਏ ਆ, ਉਹਦੇ ਫਾਦਰ ਸਾਹਿਬ ਨੇ ਕਿਹਾ, "ਪੁੱਤਰ, ਹੁਣ ਤੁਸੀਂ ਫੜਾ ਲਿਆ, ਘੰਟੇ ਬਾਅਦ ਆਪਾਂ ਲੈ ਜਾਣਾ ਹੈ।" ਸਾਡੇ ਬੱਚਿਆਂ ਦੇ ਸੱਟਾਂ ਵੱਜੀਆਂ, ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਇਹਨਾਂ ਨੇ, ਪੁਲਿਸ ਨੇ।
ਤੁਹਾਡੇ ਬੱਚਿਆਂ ਨੂੰ ਜੇਲ੍ਹ ਭੇਜ ਦਿੱਤਾ?
ਹਾਂਜੀ।
ਕੀ ਪਰਚਾ ਦਰਜ ਕੀਤਾ ਗਿਆ ਉਹਨਾਂ ਵੱਲੋਂ?
ਪਰਚਾ ਭਾਈ ਦੱਸਦੇ ਨਹੀਂ ਪਏ ਪੁਲਿਸ ਕਾਹਦਾ ਕੀਤਾ, ਕਾਹਦਾ ਨਹੀਂ। ਉਹਨਾਂ ਨੂੰ ਮੈਡੀਕਲ ਕਰਾ ਰਹੇ ਨੇ। ਸਾਡੇ ਸੱਟਾਂ ਵੱਜੀਆਂ ਬੱਚਿਆਂ ਦੇ, ਉਹਨਾਂ ਨੂੰ ਇਹਨਾਂ ਰਾਤ ਹਵਾਲਾਤ ਚ ਦੇ ਦਿੱਤਾ, ਉਹਨਾਂ ਨੂੰ ਛੱਡਤਾ ਜੀ।
ਤੁਸੀਂ ਮਹਿੰਦਰ ਭਗਤ ਨਾਲ ਗੱਲ ਨਹੀਂ ਕੀਤੀ, MLA ਦੇ ਨਾਲ?
ਭਾਈ, ਕੋਈ ਬੰਦਾ ਹੋਏ ਉਹਨਾਂ ਨਾਲ ਗੱਲ ਕਰੇ, ਪਾਗਲ ਨਾਲ ਕੀ ਗੱਲ ਕਰਨੀ ਭਾਈ? ਇੱਕ ਬੰਦਾ ਸਮਝਦਾਰ ਹੋਏ, ਉਹਦੇ ਦਿਮਾਗ 'ਚ ਇੱਕੋ ਹੀ ਗੱਲ ਏ ਵੀ ਇਹ ਬਰਾੜ ਬਰਾਦਰੀ ਮੈਨੂੰ ਵੋਟ ਨਹੀਂ ਪਾਉਂਦੀ ਹੈਗੀ। ਉਹ ਸਿਰਫ ਸਾਡੇ ਨਾਲ ਬਰਾਦਰੀ ਵਾਸਤੇ ਖੁੰਦਕ ਕੱਢਦਾ ਪਿਆ, ਹੋਰ ਕੁਛ ਨਹੀਂ ਹੈਗਾ। ਇਹਦਾ ਹਰਨ ਦਾ ਵੀ 2027 ਦਾ ਇਹੋ ਹੀ ਕਾਰਨ ਹੈਗਾ, ਬਰਾੜ ਬਰਾਦਰੀ ਇਹਨੂੰ ਅੱਗੋਂ ਕਦੀ ਵੋਟ ਨਹੀਂ ਪਾਏਗੀ। 2022 ਪਿਛਲੇ ਇਲੈਕਸ਼ਨ, ਬਾਈ ਇਲੈਕਸ਼ਨ 'ਚ ਅਸੀਂ ਇਹਦਾ ਖੁੱਲ੍ਹ ਕੇ ਸਾਥ ਦਿੱਤਾ ਸੀ, ਪਰ ਇਹ ਇੰਨਾ ਘਟੀਆ ਗੰਦਾ ਇਨਸਾਨ ਹੈ, ਇਹਨੇ ਪੂਰੀ ਬਰਾੜ ਬਰਾਦਰੀ ਨੂੰ ਮਤਲਬ ਤੰਗ ਕੀਤਾ ਪਿਆ ਦਾ ਹੈ। ਕੋਈ ਵੀ ਸਾਡੇ ਬੱਚੇ ਦੇ ਕੋਈ ਮਾੜੀ ਜਿਹੀ ਵੀ ਗੱਲ ਹੁੰਦੀ ਹੈ, ਪੁਲਿਸ ਨੂੰ ਪ੍ਰੈਸ਼ਰ ਬਣਾ ਕੇ ਸਾਡੀ ਬਰਾਦਰੀ ਦਾ ਧੱਕਾ ਕਰਦਾ ਹਰ ਵਾਰ।
ਕੀ ਲੱਗਦਾ ਇਹਦੇ ਵਿੱਚ ਪੁਲਿਸ ਦੀ ਵੀ ਤਾਂ ਗਲਤੀ ਹੈ? ਪੁਲਿਸ ਨੂੰ ਯੂਨੀਫਾਰਮ ਇਸ ਕਰਕੇ ਪਾਈ ਹੈ ਕਿ ਇਹਦੀ ਸੁਣਵਾਈ ਨਾ ਉਹ ਕਰੇ, ਜਿਹੜਾ ਬੰਦਾ ਸਹੀ ਹੈ ਉਹਦੀ ਸੁਣੇ।
ਮੈਂ ਕਿਹਾ ਦੇਖੋ, ਥੋੜ੍ਹੇ ਦਿਨ ਪਹਿਲਾਂ ਇੱਥੇ ਘੋਨਾ ਹੀ ਕੌਂਸਲਰ ਉਹਦੀ ਸੀ, ਉਹਦੇ ਪਿੱਛੇ ਸਿਰਫ ਇੱਕ ਬੰਦਾ ਕਿਰਪਾਨ ਲੈ ਕੇ ਚੜ੍ਹਿਆ ਜਿਹਦਾ ਬੱਚਾ ਮਰਿਆ ਸੀ। ਪੁਲਿਸ ਨੇ 307 ਦਾ ਪਰਚਾ ਦੇ ਦਿੱਤਾ ਉੱਤੇ, ਸਿਰਫ ਪਿੱਛੇ ਦੌੜਿਆ। ਸਾਡੇ ਬੱਚਿਆਂ ਦੇ ਸੱਟਾਂ ਲੱਗੀਆਂ, ਉਹਨਾਂ ਦੇ ਉਲਟਾ ਪਰਚਾ ਦੇ ਦਿੱਤਾ। ਐਡੀ ਨਿਕੰਮੀ ਤੇ ਗੰਦੀ ਸਰਕਾਰ ਏ। ਮੈਂ ਤੇ ਭਗਵੰਤ ਮਾਨ ਨੂੰ ਵੀ ਕਹਾਂ, ਲੱਖ ਲਾਹਨਤ ਏ ਤੇਰੇ ਤੇ, ਇਹੋ ਜਿਹੇ ਮੁੱਖ ਮੰਤਰੀ ਦੇ ਜੀ।
ਗੱਲਬਾਤ ਕਰਦੇ ਹਾਂ, ਹੋਰ ਵੀ ਲੋਕੀ ਮੌਜੂਦ ਹੈ। ਕੀ ਕਹਿਣਾ ਸਰ ਤੁਹਾਡਾ ਇਸ ਬਾਰੇ?
ਬਾਜੀ, ਕੱਲ੍ਹ ਦਾ ਇਹ ਜਿਹੜਾ ਝਗੜਾ ਹੋਇਆ ਹੈਗਾ, ਝਗੜੇ ਦੇ ਵਿੱਚ ਬਦਲੇ ਦੀ ਭਾਵਨਾ ਨਾਲ, ਜਾਤੀਵਾਦ ਦੀ ਭਾਵਨਾ ਨਾਲ ਸਾਡੇ ਕਾਰਜਕਰਤਾਵਾਂ ਦੇ ਮੁਹੱਲੇ ਦੇ ਕੁਝ ਜਿਹੜੇ ਸਾਡੇ ਕਿਨਾ ਵਰਕਰ ਹੈਗੇ, ਉਹਨਾਂ ਤੇ ਪਰਚਾ ਦਰਜ ਕੀਤਾ ਗਿਆ। ਜਦੋਂ ਅਸੀਂ ਥਾਣੇ ਗਏ ਆ, ਥਾਣੇ ਵਾਲੇ ਇੱਕੋ ਗੱਲ ਕਹਿੰਦੇ ਕਿ ਮੰਤਰੀ ਜੀ ਨੂੰ ਜਾ ਕੇ ਮਿਲ ਲਓ ਜਾਂ ਉਹਨਾਂ ਦੇ ਘਰ ਬਹਿ ਕੇ ਸਮਝੌਤਾ ਕਰ ਲਓ। ਸਮਝੌਤੇ ਵਾਲੀ ਕੋਈ ਗੱਲ ਹੀ ਨਹੀਂ। ਅਸੀਂ ਕਹਿੰਦੇ ਕਿ ਜੇ ਦੋਨਾਂ ਪਾਰਟੀਆਂ ਦਾ ਕੋਈ ਹੈਗਾ ਤਾਂ ਦੋਨਾਂ ਪਾਰਟੀਆਂ ਦੀ ਕਾਰਵਾਈ ਕੀਤੀ ਜਾਵੇ।
ਗੱਲਾਂ ਤੁਹਾਨੂੰ ਕਿੰਨੇ ਕਹੀਆਂ ਕਿ ਮੰਤਰੀ ਦੇ ਘਰ ਜਾ ਕੇ ਸਮਝੌਤਾ ਕਰ ਲਓ?
ਇਹ ਪੁਲਿਸ ਪ੍ਰਸ਼ਾਸਨ, SHO।
ਨਾਮ ਕੀ ਹੈ?
ਕੈਂਪ।
ਕੀ ਨਾਮ ਹੈ SHO ਦਾ?
SHO Bhargo camp.
Sir, SHO ਦਾ ਨਾਮ ਪਤਾ?
ਹਾਂਜੀ।
SHO ਦਾ ਨਾਮ?
ਮੋਹਨ ਸਿੰਘ।
ਠੀਕ ਹੈ। ਕੀ ਗੱਲਬਾਤ ਹੋਈ ਉਸ ਤੋਂ ਬਾਅਦ ਉਹਨਾਂ ਨਾਲ?
ਉਸ ਤੋਂ ਬਾਅਦ ਕੋਈ ਨਹੀਂ ਜੀ, ਕਹਿੰਦੇ ਕਿ ਨਾ ਆਪਣੇ ਪਰਚਾ ਅਸੀਂ ਕਰ ਦਿੱਤਾ ਜੀ, ਲੇਕਿਨ 12:30 ਵਜੇ ਮੰਤਰੀ ਦੇ ਬੰਦੇ ਇੱਕ ਨਾ ਆਪਣੇ ਘਰ ਲੈ ਗਏ ਆਪਣੇ ਮੁੰਡੇ ਨੂੰ, ਸਾਡੇ ਨੂੰ ਜੇਲ੍ਹ 'ਚ ਭੇਜਤਾ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਸਾਡੇ ਕੋਲ ਪ੍ਰਸ਼ਾਸਨ ਤੇ ਪੂਰੀ ਤਰ੍ਹਾਂ ਗੁਲਾਮ ਹੈ ਜੀ ਮੰਤਰੀ ਜੀ ਦੀ, ਸੁਣਵਾਈ ਨਹੀਂ ਹੈਗੀ ਕੋਈ।
ਕਹਿੰਦੇ ਲੋਕੀ ਹੀ ਮੰਤਰੀ ਬਣਾਉਂਦੇ ਆ, ਸਾਰੇ ਇਕੱਠੇ ਹੋ ਕੇ ਉਹਨਾਂ ਦੇ ਘਰ ਕਿਉਂ ਨਹੀਂ ਵੜ ਜਾਂਦੇ ਫਿਰ?
ਦੇਖੋ,
ਰੋਡ ਦੇ ਉੱਤੇ ਪ੍ਰਦਰਸ਼ਨ ਕਰਨ ਦਾ ਕੀ ਫਾਇਦਾ?
ਵਿਧਾਨ ਸਭਾ ਦੇ ਇਲੈਕਸ਼ਨ ਹੁੰਦੇ, ਚਾਹੇ ਐਮਪੀ ਦੇ ਇਲੈਕਸ਼ਨ ਹੁੰਦੇ, ਇਹ ਕਿ ਐਦਾਂ ਦਾ ਸ਼ਖਸ ਹੈ ਕੈਬਨਿਟ ਮੰਤਰੀ ਮਹਿੰਦਰ ਭਗਤ, ਜਾਤੀਵਾਦ ਦੇ ਆਧਾਰ ਤੇ ਆਪਣੀ ਬਰਾਦਰੀ ਨੂੰ ਅੱਗੇ ਤੇ ਜਿਹੜੀ ਦੂਸਰੀ ਬਰਾਦਰੀ ਨਾਲ ਖਿਲਵਾੜ ਕਰਦਾ ਹੈ।
ਸ਼ੁਰੂ ਤੋਂ ਹੀ ਇਹਨਾਂ ਦੀ ਇਹੀ ਚੀਜ਼ ਰਹੀ।
ਬਿਲਕੁਲ ਜੀ, ਬਿਲਕੁਲ।
ਕਿ ਜਿਨ੍ਹਾਂ ਦੀ ਲੜਾਈ, ਉਹ ਵੀ ਭਗਤ ਬਰਾਦਰੀ ਤੋਂ ਹੈ ਬੰਦਾ, ਮੁੰਡਾ ਭਗਤ ਬਰਾਦਰੀ ਤੋਂ ਹੈ ਤੇ ਆਪਾਂ ਉਹਦੇ ਪਿੱਛੇ ਸਟੈਂਡ ਲਿਆ, ਠੀਕ ਹੈ। ਉਹ ਸਾਡੇ ਮੁੰਡੇ ਦੇ ਸੱਟਾਂ ਲੱਗੀਆਂ, ਠੀਕ ਹੈ। ਜਿਹੜਾ ਮੁੰਡਾ ਸੀ ਉਹ ਉੱਪਰ ਖੜਾ ਹੋਇਆ ਸੀ, ਉਹਨਾਂ ਦਾ ਕੋਈ ਮੁੜ ਕੇ ਉਹਦੀ ਇੰਨੇ ਮੰਤਰੀ ਨੇ MLR ਕਟਵਾ ਕੇ ਉਲਟ ਸਾਡੇ ਬੰਦੇ ਤੇ ਪਰਚਾ ਕਰਵਾ ਦਿੱਤਾ।
ਮਹਿੰਦਰ ਭਗਤ ਮੁਰਦਾਬਾਦ! ਮਹਿੰਦਰ ਭਗਤ ਮੁਰਦਾਬਾਦ! ਮਹਿੰਦਰ ਭਗਤ ਮੁਰਦਾਬਾਦ! ਮਹਿੰਦਰ ਭਗਤ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ!
ਉੱਥੇ ਲੇਡੀਜ਼ ਵੀ ਮੌਜੂਦ ਹੈ, ਲੇਡੀਜ਼ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਕਰ ਲੈਂਦੇ ਆ। ਮੈਮ, ਕੀ ਸਾਰੀ ਗੱਲਬਾਤ ਹੋਈ ਹੈ?
ਇਹਨਾਂ ਨੇ ਸਾਨੂੰ ਘਰ ਆ ਕੇ ਕੁੱਟਿਆ।
ਕਿੰਨਾ ਨੇ, ਕੀ ਨਾਮ ਹੈ ਉਹਨਾਂ ਦੇ?
ਇੱਕ ਹੈਗਾ ਅਜਾ ਘੁੰਮਣ, ਇੱਕ ਅਜਾ ਘੁੰਮਣ, ਇੱਕ ਗਾਰੋ, ਇੱਕ ਕੇਸ਼ਾ ਤੇ ਇੱਕ ਸੋਮਾ। ਉਹਨਾਂ ਨੇ ਸਾਨੂੰ ਘਰ ਆ ਕੇ ਹਮਲਾ ਕੀਤਾ ਸਾਡੇ ਤੇ, ਸਾਡੇ ਸੱਟਾਂ ਮਾਰੀਆਂ। ਸਾਡੇ ਆ ਦੇਖੋ, ਸਾਡੇ ਲੱਕ ਉੱਥੇ ਵੱਜੀਆਂ ਨੇ ਜਿੱਥੇ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਉਹਨਾਂ ਨੇ ਬਹੁਤ ਸਾਡੇ ਨਾਲ ਗੰਦੀ ਕੀਤੀ ਹੈ, ਮਾੜੀ ਕੀਤੀ ਹੈ। ਉਹਨਾਂ ਨੂੰ ਮਾਰੋ, ਉਹਨਾਂ ਨੂੰ ਵੀ ਫੜੋ, ਉਹਨੂੰ ਵੀ ਫੜੋ।
ਉਹਨਾਂ ਨੂੰ ਫੜਦੇ ਹੀ ਨਹੀਂ ਪਏ ਭਾਜੀ, ਉਹ ਘਰ ਸ਼ਰੇਆਮ ਫਿਰਦੇ ਪਏ ਆ। I don't know ਵੀ ਉਹ ਕਿਹੜੀ ਜੋਬ ਕਰਦੇ, ਕਿਹੜੀ ਨਹੀਂ। ਹਰ ਇੱਕ ਮਤਲਬ ਪੂਰੇ ਮਹੱਲੇ ਨੂੰ ਹਰਾਸ ਕੀਤਾ ਪਿਆ ਉਸ ਬੰਦੇ ਨੇ। ਅਜੇ ਕੁਮਾਰ ਘੁੰਮਣ ਉਹਦਾ ਨਾਮ ਹੈ।
ਲੜਾਈ ਦਾ ਕਾਰਨ ਕੀ ਸੀਗਾ ਮੈਮ?
ਸਰ, ਨਸ਼ਾ ਹੀ ਹੈ।
ਨਸ਼ਾ ਵੇਚਦਾ।
ਨਸ਼ਾ ਬਸ। ਮਨਾ ਕੀਤਾ ਜੀ, ਕਿਉਂ ਕਰਤਾ? ਇੰਨੀ ਵਲਗਰ ਲੈਂਗੁਏਜ ਯੂਜ਼ ਕੀਤੀ ਉਹਨਾਂ ਦੀਆਂ ਲੇਡੀਜ਼ ਨੇ ਦੋ, ਇੱਕ ਮਦਰ ਹੈ, ਇੱਕ ਸਿਸਟਰ ਹੈ ਸੋਨੀਆ, ਔਰ ਮਦਰ ਦਾ ਨਾਮ ਗਾਰੋ ਹੈ। ਇੰਨੀ ਵਲਗਰ ਲੈਂਗੁਏਜ ਯੂਜ਼ ਕੀਤੀ ਹੈ ਸਾਡੇ ਤੇ, ਸਾਨੂੰ ਇੰਨਾ ਵਲਗਰ ਗੰਦਾ ਬੋਲੇ ਆ ਉਹ।
ਕੰਮ ਕੀ ਕਰਦੇ ਆ? ਕਹਿੰਦੇ ਕਿਸੇ ਪਾਰਟੀ ਨਾਲ ਸੰਬੰਧਿਤ ਨੇ ਉਹ।
ਪਾਰਟੀ ਕੋਈ ਨਹੀਂ ਆਈ, ਮੈਂ ਉਹੀ ਤਾਂ ਕਹਿ ਰਹੀ, ਮੈਨੂੰ ਨਹੀਂ ਪਤਾ ਕਿਹੜਾ ਕੰਮ ਕਰਦੇ ਆ, ਪਰ ਧਮਸ ਇਹ ਦਿਖਾਉਂਦੇ ਆ ਕਿ ਆਪਾਂ ਪਤਾ ਨਹੀਂ ਕਿਹੜਾ ਕੰਮ ਕਰਦੇ ਆ, ਆਪਾਂ ਇਦਾਂ ਕਰ ਦਾਂਗੇ। ਹੁਣ ਵੀ ਆਪਾਂ ਕੱਲ੍ਹ ਵੀ ਤਿੰਨ ਵਾਰੀ ਥਾਣੇ ਜਾ ਕੇ ਆਏ, ਕੋਈ ਸੁਣਵਾਈ ਨਹੀਂ ਸਾਡੀ ਕੀਤੀ। ਉਹਨਾਂ ਨੂੰ ਫੜ ਲੈਂਦੇ ਸੀ, ਨਾਲ ਹੀ ਛੱਡ ਦਿੰਦੇ ਸੀਗੇ।
ਲੱਗਦਾ ਕੌਣ ਸਪੋਰਟ ਕਰ ਰਿਹਾ ਉਹਨਾਂ ਨੂੰ?
I don't know sir ਕੌਣ ਹੈ। ਬਾਕੀ ਡੈਮੋਕ੍ਰੇਸੀ ਨਾਮ ਦੀ ਹੁਣ ਚੀਜ਼ ਹੀ ਨਹੀਂ ਰਹੀ ਹੈ। ਕੀ ਡੈਮੋਕ੍ਰੇਸੀ? ਲੋਕਾਂ ਲਈ ਰਾਈਟ ਟੂ ਸਪੀਚ ਹੈ, ਆਪਾਂ ਤਾਂ ਕਰਕੇ ਇੱਥੇ ਆ ਕੇ ਬੈਠੇ ਆ ਕਿ ਸ਼ਾਇਦ ਸਾਡੀ ਸੁਣੀ ਜਾਵੇ।
ਆਮ ਆਦਮੀ ਪਾਰਟੀ ਨੂੰ ਕਿਸ ਨਿਗਾਹ ਦੇ ਨਾਲ ਦੇਖਦੇ ਹੋ?
ਸਰ, ਮੈਨੂੰ ਡੀਸੀ ਦਫ਼ਤਰ ਦੀਆਂ ਉਹ ਧਮਕੀਆਂ ਦਿੰਦੇ ਨੇ ਨਾਲ ਉਹ ਜਿਹੜੇ ਹੈਗੇ ਆ ਅਜੇ ਕੁਮਾਰ ਘੁੰਮਣ। ਇੰਨਾ ਵਲਗਰ, ਬਿਨਾਂ ਗੱਲ ਤੋਂ ਫੋਨ ਲਾ ਕੇ ਪੂਰੀ ਗਲੀ ਨੂੰ ਹਰਾਸਡ ਕਰਨਗੇ, ਬਿਨਾਂ ਗੱਲ ਤੋਂ ਦੂਸਰਿਆਂ ਦੇ ਉੱਤੇ, ਸਾਰੇ ਮਹੱਲੇ ਨੂੰ, ਇਹ ਮਹੱਲੇ ਵਾਲੇ ਵੀ ਬੈਠੇ, ਇਹਨਾਂ ਨੂੰ ਵੀ ਪੁੱਛ ਸਕਦੇ ਹੋ ਤੁਸੀਂ।
ਸਕਦੇ ਹੋ ਤੁਸੀਂ ਕਿ ਕਿੰਨੇ ਗੰਦੇ ਬੰਦੇ ਨੇ ਉਹ। ਉਹਨਾਂ ਜੀਣਾ ਹਰਾਮ ਕੀਤਾ ਦਾ ਸਾਡਾ। ਉਹਨੂੰ ਕਰੋ ਕੁਛ ਉਹਦਾ, ਉਹਨੂੰ ਵੀ ਫੜੋ ਕੰਜਰ ਨੂੰ।
ਜੇਲ੍ਹ ਵਿੱਚ ਹੈਗਾ ਨਾ, ਉਹਨੂੰ ਵੀ ਬਾਹਰ ਕੱਢੋ।
ਸਾਰੀ ਰਾਤ ਰਿਹਾ, ਹਰਾਮ ਦਾ ਬਾਹਰ ਰਿਹਾ, ਉਹਨੂੰ ਵੀ ਫੜੋ। ਸਾਡੇ ਬੱਚੇ ਨੂੰ ਕਿਉਂ ਫੜੋ? ਉਹਨੂੰ ਸੱਟ ਵੱਜੀ ਏ।
ਦੋਨੋਂ, ਤੁਸੀਂ ਵੀ ਕੋਈ ਬੰਦਾ ਫੜਿਆ ਸੀ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਛੱਡ ਦਿੱਤਾ?
ਨਹੀਂ, ਅਸੀਂ ਨਾਲ ਫੈਮਿਲੀ ਮੈਂਬਰ ਹੀ ਇਹਨਾਂ ਦੇ। ਦੇਖੋ ਜੀ, ਸਾਡੇ ਫੈਮਿਲੀ ਮੈਂਬਰ ਹੀ, ਸਾਡਾ ਬੱਚਾ ਪੂਰਾ ਜੇਲ੍ਹ 'ਚ ਰਿਹਾ ਹੈ, ਠੀਕ ਹੈ ਨਾ? ਤੇ ਉਹਨਾਂ ਨੂੰ ਤੁਸੀਂ ਜੇਲ੍ਹ 'ਚ ਰੱਖਿਆ।
16 ਸਾਲ ਦਾ ਬੇਟਾ, ਉਹ ਬੈਠੇ ਹੋਏ ਉਹਨਾਂ ਦੇ ਮਦਰ। ਉਹਨਾਂ ਦੇ ਬੇਟੇ ਨੂੰ ਇੰਨਾ ਮਾਰਿਆ, ਨਾ ਮਹੱਲੇ ਵਾਲੇ ਛਡਾਣ ਜਾਂਦੇ, ਉਹਨੂੰ ਜਾਨੋਂ ਮਾਰ ਦੇਣਾ ਸੀ। 16 ਸਾਲ ਦਾ ਬੇਟਾ ਉਹਨਾਂ ਦਾ, ਉਹ ਬੈਠੇ ਹੋਏ, ਅੱਗੋਂ ਉਹਨਾਂ ਦੇ ਘਰ ਜਾ ਕੇ ਉਹਨਾਂ ਦੀ ਇੰਨੀ ਤੋੜ ਫੋੜ ਕਰਕੇ ਆਇਆ, ਟਾਈਲਾਂ ਵਗੈਰਾ ਉਹਨਾਂ ਦੀਆਂ ਤੋੜ ਦਿੱਤੀਆਂ, ਅੱਗੋਂ ਧਮਸ ਦਿਖਾ ਰਹੇ ਆ।
ਗੁੰਡਾਗਰਦੀ ਕਰਦੇ ਪਏ ਨੇ।
ਸ਼ਰੇਆਮ ਸਰ ਗੁੰਡਾਗਰਦੀ ਆ। We are not safe, ਆਪਾਂ ਸੇਫ ਨਹੀਂ ਹੈਗੇ।
ਇਨਸਾਫ ਨਹੀਂ ਮਿਲਦਾ ਪਿਆ। ਉਹਨੂੰ ਵੀ ਫੜੋ, ਉਹਨੂੰ ਵੀ ਵਿੱਚ ਲੁੜੋ।
ਸੋ ਦੇਖ ਸਕਦੇ ਹੋ ਤਸਵੀਰਾਂ, ਜਦੋਂ ਉੱਥੇ ਹੀ ਗੱਲਬਾਤ ਕੀਤੀ ਗਈ, ਉੱਥੇ ਲੜਕੀਆਂ ਦਾ ਕਹਿਣਾ ਹੈ ਜੇ ਸਰਕਾਰ ਵੱਲੋਂ ਲਗਾਤਾਰ ਜਿਹੜੀ ਗੱਲ ਕਹੀ ਜਾਂਦੀ ਹੈ, ਜਿਹੜਾ ਬੇਟੀ ਬਚਾਓ ਤੇ ਬੇਟੀ ਪੜ੍ਹਾਓ। ਸੋ ਦੇਖ ਸਕਦੇ ਆ ਕਿ ਲੜਕੀਆਂ ਦਾ ਹੁਣ ਸਾਫ਼ ਤੌਰ ਤੇ ਕਹਿਣਾ ਇਹ ਹੈ ਕਿ ਜਿਹੜਾ ਅਸੀਂ ਆਪਣੇ ਆਪ ਨੂੰ ਹੁਣ ਸੇਫ ਜਿਹੜਾ ਆ ਫੀਲ ਨਹੀਂ ਕਰ ਰਹੇ ਤੇ ਡੀਸੀ ਦਫ਼ਤਰ ਦਾ ਜਿਹੜਾ ਆ ਬਾਰ-ਬਾਰ ਨਾਮ ਲੈ ਕੇ ਜਿਹੜਾ ਅਜੇ ਨਾਮ ਦਾ ਸ਼ਖਸ ਆ, ਜੋ ਕਿ ਇਹਨਾਂ ਦੇ ਕਹਿਣ ਦੇ ਮੁਤਾਬਿਕ ਜੋ ਕਿ ਸਾਨੂੰ ਧੌਂਸ ਦਿੰਦਾ ਹੈ ਤੇ ਜਿਹੜਾ ਵਲਗਰ ਜਿਹੜੀ ਲੈਂਗੁਏਜ ਯੂਜ਼ ਕਰਦਾ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਧਰਨੇ ਪ੍ਰਦਰਸ਼ਨ ਦੀਆਂ। ਸੋ ਤੁਹਾਨੂੰ ਦੱਸ ਦਈਏ ਕਿ ਜਲੰਧਰ ਸ਼ਹਿਰ ਦੇ ਵਿੱਚ ਜੇ ਤੁਸੀਂ ਇਨਸਾਫ ਦੀ ਮੰਗ ਤੁਸੀਂ ਕਰਦੇ ਹੋ ਤਾਂ ਤੁਹਾਨੂੰ ਇਨਸਾਫ ਨਹੀਂ ਮਿਲਦਾ। ਸੋ ਧਰਨਾ ਜਿਹੜਾ ਲਾਣਾ ਜਿਹੜਾ ਜਲੰਧਰ ਸ਼ਹਿਰ ਦੇ ਵਿੱਚ ਇੱਕ ਆਮ ਗੱਲ ਹੋ ਚੁੱਕੀ ਹੈ। ਇਸ ਧਰਨਿਆਂ ਦੇ ਵਿੱਚ ਸਿਰਫ ਆਮ ਲੋਕੀ ਨਹੀਂ, ਇਸ ਧਰਨਿਆਂ ਦੇ ਵਿੱਚ ਕੌਂਸਲਰ ਵੀ ਬੈਠੇ ਨਜ਼ਰ ਆਉਂਦੇ ਨੇ ਲੋਕਾਂ ਨੂੰ। ਲਗਾਤਾਰ ਜਲੰਧਰ ਸ਼ਹਿਰ ਦੇ ਵਿੱਚ ਐਸੇ ਧਰਨੇ ਵੀ ਨੇ ਜਿੱਥੇ ਕੌਂਸਲਰ ਬਹਿੰਦੇ ਨੇ, ਜਿੱਥੇ MLA ਬਹਿੰਦੇ ਨੇ, ਕਿਉਂਕਿ ਜਿਹੜੀ ਸਰਕਾਰਾਂ ਆ ਲੋਕਾਂ ਦੇ ਕਹਿਣ ਦੇ ਮੁਤਾਬਿਕ ਜਿਹੜੀ ਉਹਨਾਂ ਦੀ ਸੁਣਵਾਈਆਂ ਨਹੀਂ ਹੋ ਰਹੀਆਂ। ਇੱਕ ਹੋਰ ਲੇਡੀਜ਼ ਮੌਜੂਦ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹੋ। ਕੀ ਮੈਮ ਸਾਰੀ ਗੱਲਬਾਤ ਹੋਈ ਸੀ ਕਿ ਤੁਹਾਡੇ ਬੇਟੇ ਨਾਲ ਲੜਾਈ ਝਗੜਾ ਹੋਇਆ ਸੀਗਾ?
ਨਹੀਂ ਭਾਜੀ, ਮੇਰੇ ਬੇਟੇ ਨਾਲ ਲੜਾਈ ਝਗੜਾ ਨਹੀਂ ਸੀ ਹੋਇਆ, ਗਲੀ ਦੇ ਵਿੱਚ ਹੋਇਆ ਸੀ।
ਠੀਕ ਹੈ ਜੀ।
ਅਸੀਂ ਅੰਦਰ ਆ ਗਏ, ਮੇਰਾ ਬੱਚਾ 16 ਸਾਲਾਂ ਦਾ, ਛੋਟਾ ਜਿਹਾ, ਸਕੂਲ ਗਿਆ ਆ, ਪੇਪਰ ਪਾ ਕੇ ਆਇਆ ਵੇ, ਦੁਕਾਨ ਤੇ ਕੁਝ ਲੈਣ ਲਈ ਗਿਆ ਵੇ, ਕੋਈ ਚੀਜ਼ ਲੈਣ ਲਈ ਗਿਆ ਵੇ, ਤੇ ਇਹਨਾਂ ਨੇ ਸਾਰੇ ਜਣਿਆਂ ਨੇ ਆਣ ਕੇ ਤੇ ਉਹਨੂੰ ਫੜ ਲਿਆ।
ਬੰਟੀ ਹੋਣਾਂ ਨੇ।
ਬੰਟੀ ਇਹਨਾਂ ਨੇ, ਬੰਟੀ ਹੋਣਾਂ ਨੇ, ਬੰਟੀ, ਰਿੰਕੂ, ਸ਼ੀਲਾ, ਇਹਨਾਂ ਨੇ ਫੜ ਲਿਆ ਮੇਰੇ ਮੁੰਡੇ ਨੂੰ ਨਾ, ਇੱਥੋਂ ਪਿੱਛੋਂ ਫੜ ਕੇ ਨਾ ਟੋਪੀ ਤੋਂ ਤੇ ਕਿੰਨਾ ਹੀ ਕੁੱਟਿਆ, ਧੌਣ ਤੋਂ ਕੁੱਟਿਆ ਔਰ ਨਹੁੰ ਮਾਰੇ, ਕੜੇ ਮਾਰੇ। ਫਿਰ ਤੇ ਇਹਨਾਂ ਦੀਆਂ ਜਿਹੜੀਆਂ ਲੇਡੀਜ਼ ਨੇ, ਉਹ ਸਾਰੀਆਂ ਸਾਡੇ ਘਰ ਵੜ ਗਈਆਂ। ਮੇਰਾ ਵੱਡਾ ਮੁੰਡਾ ਸੁੱਤਾ ਸੀ, ਸੁੱਤੇ ਨੂੰ ਕੁੱਟਿਆ ਇਹਨਾਂ ਨੇ, ਸੁੱਤੇ ਨੂੰ ਕੁੱਟਿਆ। ਅਸੀਂ ਨਾ ਮੈਂ ਘਰ ਵਾਂ, ਹਾਂ, ਨਾ ਮੈਂ ਘਰ ਵਾਂ, ਨਾ ਮੇਰਾ ਹਸਬੈਂਡ ਘਰ, ਮੇਰੇ ਦੋ ਬੱਚੇ ਘਰ ਸੀ, ਦੋਨਾਂ ਨੂੰ ਇਹਨਾਂ ਨੇ ਕੁੱਟਿਆ। ਸਾਡੀ ਕੋਈ ਗੱਲਬਾਤ ਨਹੀਂ।
ਤੁਸੀਂ ਮੈਡੀਕਲ ਕਰਵਾਇਆ ਸੀ ਬੱਚਿਆਂ ਦਾ? ਬੱਚਿਆਂ ਦਾ ਮੈਡੀਕਲ ਕਰਵਾਇਆ?
ਕਰਵਾਇਆ, ਛੋਟੇ ਦਾ ਜਿਹਨੂੰ ਸੱਟਾਂ ਲਾਈਆਂ ਨੇ, ਮੈਡੀਕਲ ਕਰਵਾਇਆ ਵੇ। ਸਾਨੂੰ ਬੜਾ ਖਤਰਾ ਹੈ। 2 ਮਹੀਨੇ ਪਹਿਲੇ ਵੀ ਮੇਰੇ ਮੁੰਡੇ ਨੂੰ, ਛੋਟੇ ਨੂੰ ਇਹਨਾਂ ਨੇ ਕੁੱਟਿਆ।
ਹੈਂ? MLR ਕਟਵਾਈ ਤੁਸੀਂ? ਪੁਲਿਸ ਪ੍ਰਸ਼ਾਸਨ ਨੂੰ ਗੱਲਬਾਤ ਹੀ ਸਾਰੀ ਦੱਸੀ MLR?
Police ਨਹੀਂ ਸੁਣਦੀ ਪਈ। ਰਾਤੀ ਵੀ ਗਏ ਹਾਂ, ਬਿਆਨ ਲਵੋ, ਸਾਡੇ ਨਾਲ ਗੱਲ ਕਰੋ, ਪੁਲਿਸ ਵੜਨ ਨਹੀਂ ਦਿੰਦੀ ਪਈ ਨਾ।
ਕਹਿੰਦੀ ਹੈ ਪੁਲਿਸ?
ਪੁਲਿਸ ਗੱਲ ਸੁਣਦੀ ਨਹੀਂ ਪਈ।
ਗੱਲ ਹੀ ਨਹੀਂ ਸੁਣਦੀ ਪਈ। ਸਾਨੂੰ, ਸਾਡੇ ਟੱਬਰ ਨੂੰ ਖਤਰਾ ਵੇ।
ਕੋਈ ਰਾਜਨੀਤੀ ਪ੍ਰੈਸ਼ਰ ਹੈ ਪੁਲਿਸ ਦੇ ਉੱਪਰ?
ਨਹੀਂ, ਸ਼ਾਇਦ ਹੋਵੇ, ਪਤਾ ਨਹੀਂ। ਉਹ ਪਾਗਲ ਹੈਗੇ ਨੇ, ਉਹ ਨਸ਼ਾ ਕਰਕੇ ਸਾਡੇ ਨਿਆਣੇ ਦੇ ਮਗਰ ਚੜ੍ਹ ਜਾਂਦੇ ਨੇ, ਨਸ਼ੇ ਦਾ ਸਮਾਨ ਮੰਗਾਉਂਦੇ ਨੇ, ਬੱਚੇ ਨਹੀਂ ਆਖੇ ਲੱਗਦੇ, ਨਿਆਣਿਆਂ ਨੂੰ ਕੁੱਟਦੇ ਨੇ। ਸਾਰੇ ਗਲੀ ਮਹੱਲੇ ਨੂੰ ਪਰੇਸ਼ਾਨ ਕੀਤਾ ਪਿਆ ਇਹਨਾਂ ਨੇ। ਇਹ ਕਹਿੰਦੇ ਨੇ ਸਾਨੂੰ ਨਸ਼ੇ ਦਾ ਸਮਾਨ ਲਿਆ ਦਿਓ, ਸਾਡਾ ਸਮਾਨ ਦੇ ਆਓ, ਬੱਚੇ ਨਹੀਂ ਆਖੇ ਲੱਗਦੇ ਤੇ ਬੱਚਿਆਂ ਨੂੰ ਮਾਰਦੇ ਨੇ, ਡਰਾਉਂਦੇ ਨੇ ਬੱਚਿਆਂ ਨੂੰ। ਸਾਡੇ ਬੱਚੇ ਨਿੱਕੇ
ਕੌਣ ਕਹਿੰਦਾ ਪੁਲਿਸ 'ਚ ਲੱਗੇ ਹੋਇਆ ਮੈਂ?
ਉਹਨਾਂ ਦਾ ਮੁੰਡਾ ਕਹਿੰਦਾ ਛੋਟਾ।
ਕੀ ਨਾਮ ਹੈ ਉਹਦਾ?
ਅਜੇ, ਅਜੇ। ਉਹ ਭਾਂਡੇ ਧੋਂਦਾ ਲੋਕਾਂ ਦੇ, ਢੂਈਆਂ ਧੋਂਦਾ ਲੋਕਾਂ ਦੀਆਂ ਉੱਥੇ।
ਪੁਲਿਸ 'ਚ ਲੱਗਾ?
ਹਾਂ, ਕਹਿੰਦਾ ਮੈਂ ਪੁਲਿਸ 'ਚ ਲੱਗਾ, ਮੇਰਾ ਪਿਓ ਵੀ ਲੱਗਾ ਹੈ।
ਕਹਿੰਦਾ ਜੋ ਮੈਂ ਮਰਜ਼ੀ ਕਰਾਂ।
ਜੋ ਮਰਜ਼ੀ ਕਰ ਲੋ, ਕਹਿੰਦਾ ਮੇਰਾ ਕੋਈ ਨਹੀਂ ਵਿਗਾੜ ਸਕਦਾ ਕੁਛ ਵੀ, ਕੁਛ ਨਹੀਂ ਮੇਰਾ ਵਿਗਾੜ ਸਕਦੇ, ਐਦਾਂ ਕਹਿੰਦੇ ਸਾਨੂੰ।
ਮੇਰਾ ਨਿੱਕਾ ਜਿਹਾ ਬੱਚਾ, ਦੋ ਵਾਰੀ ਇਹਨਾਂ ਨੇ ਮਾਰਿਆ, ਕੋਈ ਗੱਲ ਨਹੀਂ, ਬਾਤ ਨਹੀਂ। ਮੈਂ 12 ਘੰਟੇ ਡਿਊਟੀ ਕਰਨੀ ਆ, ਸਵੇਰੇ 8 ਵਜੇ ਜਾਨੀ, ਰਾਤੀ ਆਨੀ ਆ। ਅਸੀਂ ਕਦੀ ਬਾਹਰ ਕਿਸੇ ਦੀ ਲੜਾਈ ਨਹੀਂ ਦੇਖੀ ਹੈਗੀ, ਪਰ ਮੇਰੇ ਮੁੰਡੇ ਦੇ ਮਗਰ ਪੈ ਗਏ ਨੇ। ਉਹਦੇ ਕੋਲੋਂ ਪਤਾ ਨਹੀਂ ਕੀ ਕੰਮ ਕਰਵਾਉਣਾ ਚਾਹੁੰਦੇ ਨੇ, ਉਹ ਨਹੀਂ ਕਰਦਾ।
ਸੋ ਦੇਖ ਸਕਦੇ ਹੋ ਕਿ ਪੰਜਾਬ ਜਿਹੜੇ ਹਾਲਾਤ ਆ ਲਗਾਤਾਰ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਆ। ਉੱਥੇ ਲਗਾਤਾਰ ਲੋਕਾਂ ਦਾ ਕਹਿਣਾ ਇਹ ਹੈ ਕਿ ਨਸ਼ੇ ਜਿਹੜਾ ਉਹ ਮੁੰਡਾ ਕਰਦੇ ਆ ਤੇ ਨਸ਼ਾ ਵੇਚਣ ਲਈ ਸਾਡੇ ਬੱਚਿਆਂ ਨੂੰ ਕਹਿੰਦੇ ਆ, ਜੇ ਸਾਡੇ ਬੱਚੇ ਇਹ ਗੱਲ ਨਹੀਂ ਮੰਨਦੇ ਤੇ ਉਹਦੇ ਨਾਲ ਜਿਹੜੀ ਹੈ ਕੁੱਟਮਾਰ ਕਰਦੇ ਆ। ਇੱਕ ਬੰਨੇ ਵਿਅਕਤੀ ਦੇ ਨਾਲ ਗੱਲਬਾਤ ਕੀਤੀ ਗਈ, ਉੱਥੇ ਵਿਅਕਤੀ ਦਾ ਕਹਿਣਾ ਇਹ ਹੈ ਕਿ ਇਹ ਸਾਰਾ ਕੁਝ ਜਿਹੜਾ ਹੈ ਇੱਥੇ ਦਾ ਜਿਹੜਾ MLA ਹੈ ਮਹਿੰਦਰ ਭਗਤ, ਉਹ ਕਰਵਾ ਰਿਹਾ ਹੈ। ਸਾਡੇ ਜਿਹੜੇ ਬੰਦੇ ਨੂੰ ਜਿਹੜਾ ਉਹਨਾਂ ਨੇ, ਆਪਣੇ ਬੰਦੇ ਨੂੰ ਜਿਹੜਾ ਉਹਨਾਂ ਨੇ ਛੁਡਵਾ ਲਿਆ ਤੇ ਸਾਡੇ ਬੱਚੇ ਸੱਟਾਂ ਮਾਰੀਆਂ ਤੇ ਉਹਨਾਂ ਦੇ ਉੱਤੇ ਜਿਹੜਾ ਹੈ ਪਰਚਾ ਜਿਹੜਾ ਵਾ ਉਹ ਦਰਜ ਕਰ ਦਿੱਤਾ ਜਾਂ ਨਹੀਂ ਕੀਤਾ, ਹਾਲੇ ਫਿਲਹਾਲ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ। ਪਰ ਲਗਾਤਾਰ ਜਲੰਧਰ ਸ਼ਹਿਰ ਦੇ ਵਿੱਚ ਜਿਹੜੇ ਧਰਨੇ ਜਿਹੜੇ ਲੱਗਣੇ ਇੱਕ ਬੜੀ ਛੋਟੀ ਤੇ ਨਾਰਮਲ ਜਿਹੜੀ ਗੱਲ ਹੋ ਚੁੱਕੀ ਹੈ। ਦੇਖ ਸਕਦੇ ਹੋ ਲਗਾਤਾਰ ਮੁਰਦਾਬਾਦ ਜਿਹੜੇ ਆ ਨਾਅਰੇ ਲਗਾਏ ਜਾ ਰਹੇ ਆ। ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਵਾ ਸਾਂਝੀਆਂ ਕਰ ਰਹੇ ਆ। ਸੋ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਨਸਾਫ ਦੀ ਜਿਹੜੀ ਹੈ ਲਗਾਤਾਰ ਜਿਹੜੀ ਹੈ ਸੋ ਇੱਥੋਂ ਹੀ ਤੁਸੀਂ ਅੰਦਾਜ਼ਾ ਜਿਹੜਾ ਆ ਲਗਾ ਸਕਦੇ ਹੋ ਕਿ ਧਰਨਾ ਲਗਾਏ ਨੂੰ ਜਿਹੜਾ ਆ ਕਾਫੀ ਸਮਾਂ ਹੋ ਗਿਆ, 15 ਤੋਂ 20 ਮਿੰਟ ਹੋ ਗਏ। ਤੁਹਾਨੂੰ ਦੱਸ ਦਈਏ ਕਿ ਕੁਛ ਹੀ ਕਦਮਾਂ ਦੀ ਦੂਰੀ ਦੇ ਉੱਤੇ ਚੌਂਕੀ ਵੀ ਹੈ, DSP ਦਾ ਆਫਿਸ ਵੀ ਹੈ, ADCP ਦਾ ਦਫ਼ਤਰ ਵੀ ਹੈ, ਪਰ ਹੈਰਾਨਗੀ ਵਾਲੀ ਗੱਲ ਹੈ ਕੋਈ ਵੀ ਜਿਹੜੀ ਇਹਨਾਂ ਦੀ ਗੱਲ ਸੁਣਨ ਹਜੇ ਤੱਕ ਨਹੀਂ ਪਹੁੰਚਿਆ। ਆਖਿਰਕਾਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਐਸੀ ਕਿਹੜੇ ਖੁੱਡ ਦੇ ਵਿੱਚ ਜਿਹੜਾ ਵਾ ਜਾ ਕੇ ਬੈਠ ਚੁੱਕਾ ਹੈ ਤੇ ਕਿਹੜੀ ਕੁੰਭਕਰਨ ਦੀ ਜਿਹੜੀ ਹੈ ਨੀਂਦ ਪ੍ਰਸ਼ਾਸਨ ਸੋ ਚੁੱਕਿਆ ਹੈ ਕਿ ਉਹਨਾਂ ਨੂੰ ਲੋਕਾਂ ਦਾ ਜਿਹੜਾ ਦਰਦ ਹੈ ਜਿਹੜਾ ਮਹਿਸੂਸ ਨਹੀਂ ਹੋ ਰਿਹਾ। ਤੁਹਾਨੂੰ ਦੱਸ ਦਈਏ ਕਿ ਸਾਰਾ ਮਹੱਲਾ ਤੁਸੀਂ ਦੇਖ ਸਕਦੇ ਹੋ, ਮਹੱਲੇ ਜਿਹੜੀ ਲੇਡੀਜ਼ ਹੈ ਉਹ ਵੀ ਇਸ ਟਾਈਮ ਇੱਥੇ ਪਹੁੰਚ ਚੁੱਕੀਆਂ ਨੇ। ਸਾਰੀ ਮਹੱਲੇ ਦੀ ਲੇਡੀਜ਼ ਇੱਥੇ ਮੌਜੂਦ ਹੈ, ਯੂਥ ਜਿਹੜਾ ਹੈ ਉਹ ਮੌਜੂਦ ਹੈ, ਪਰਿਵਾਰਿਕ ਜਿਹੜੇ ਲੋਕ ਹੈ ਉਹ ਮੌਜੂਦ ਹੈ, ਪਰ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਹਜੇ ਵੀ ਕੁੰਭਕਰਨ ਦੀ ਜਿਹੜੀ ਨੀਂਦ ਹੈ ਸੁੱਤਾ ਹੋਇਆ। ਸੋ ਤੁਹਾਨੂੰ ਦੱਸ ਦਈਏ ਕਿ ਐਂਬੂਲੈਂਸ ਵੀ ਜਿਹੜੀ ਹੈ, ਐਂਬੂਲੈਂਸ ਨੂੰ ਜਿਹੜਾ ਰਸਤਾ ਹੈ ਫਟਾਫਟ ਦੇ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪਰਿਵਾਰ ਵੱਲੋਂ, ਲੋਕਾਂ ਵੱਲੋਂ, ਮੁਹੱਲੇ ਨਿਵਾਸੀਆਂ ਵੱਲੋਂ ਜਿਹੜਾ ਆ ਧਰਨਾ ਜਿਹੜਾ ਆ ਲਗਾਇਆ ਗਿਆ, ਪਰ ਨਾਲ ਦੇ ਨਾਲ ਜਿਹੜਾ ਆ ਹਰ ਇੱਕ ਚੀਜ਼ ਦਾ ਧਿਆਨ ਵੀ ਰੱਖਿਆ ਜਾ ਰਿਹਾ। ਐਂਬੂਲੈਂਸ ਨੂੰ ਜਿਹੜਾ ਆ ਰਸਤਾ ਦੇ ਦਿੱਤਾ ਗਿਆ ਤਾਂ ਕਿ ਜਿਹੜਾ ਪੇਸ਼ੈਂਟ ਹੈ ਉਹ ਸਮੇਂ ਸਿਰ ਜਿਹੜਾ ਆ ਹਸਪੀਟਲ ਪਹੁੰਚ ਸਕੇ। ਪਰ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਆ ਬਿਲਕੁਲ ਵੀ ਇੱਥੇ ਨਹੀਂ ਪਹੁੰਚ ਰਿਹਾ। ਕਿਤੇ ਨਾ ਕਿਤੇ ਕਈ ਵਾਰੀ ਇਦਾਂ ਲੱਗਦਾ ਹੈ ਕਿ ਸ਼ਾਇਦ ਜਿਹੜੇ ਲੋਕੀ ਆਮ ਤੌਰ ਤੇ ਧਰਨਾ ਲਾਉਂਦੇ ਆ, ਜਿਹਦੇ ਵਿੱਚ ਲੋਕਾਂ ਨੂੰ ਪਰੇਸ਼ਾਨੀ ਨਹੀਂ ਹੁੰਦੀ, ਉਦੋਂ ਤੱਕ ਲੱਗਦਾ ਪੁਲਿਸ ਪ੍ਰਸ਼ਾਸਨ ਨਹੀਂ ਪਹੁੰਚਦਾ। ਜਦੋਂ ਸਾਰੇ ਚੌਂਕ ਲਗਾਤਾਰ ਜਾਮ ਕਰ ਦਿੱਤੇ ਜਾਂਦੇ ਆ, ਲੋਕੀ ਟ੍ਰੈਫਿਕ ਦੇ ਵਿੱਚ ਫਸ ਜਾਂਦੇ ਆ, ਉਸ ਤੋਂ ਬਾਅਦ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਕਿਤੇ ਕੰਨਾਂ ਦੇ ਵਿੱਚ ਜੂੰ ਸਰਕਦੀ ਹੈ ਕਿ ਮਾਹੌਲ ਕਿਤੇ ਹੁਣ ਜ਼ਿਆਦਾ ਜ਼ਿਆਦਾ ਜਿਹੜਾ ਆ ਖਰਾਬ ਨਾ ਹੋ ਜਾਏ, ਤਾਂ ਅਸੀਂ ਸਮੇਂ ਸਿਰ ਜਿਹੜਾ ਉੱਥੇ ਪਹੁੰਚ ਕੇ ਮਾਹੌਲ ਸ਼ਾਂਤ ਕਰ ਦਈਏ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਇਹਨਾਂ ਵੱਲੋਂ ਬਿਲਕੁਲ ਵੀ ਇਸ ਤਰ੍ਹਾਂ ਟ੍ਰੈਫਿਕ ਨਹੀਂ ਰੋਕਿਆ ਜਾ ਰਿਹਾ। ਚੌਂਕ ਦੇ ਵਿੱਚ ਘਰ ਬੈਠੇ ਨੇ ਤੇ ਸਾਈਡਾਂ ਤੋਂ ਜਿਹੜੀਆਂ ਗੱਡੀਆਂ ਨਿਕਲ ਰਹੀਆਂ, ਜਿਹਨੂੰ ਬਿਲਕੁਲ ਵੀ ਇਹਨਾਂ ਵੱਲੋਂ ਨਹੀਂ ਰੋਕਿਆ ਜਾ ਰਿਹਾ। ਸ਼ਾਇਦ ਇਸੇ ਕਰਕੇ ਜਿਹੜਾ ਪ੍ਰਸ਼ਾਸਨ ਹੈ ਹਜੇ ਤੱਕ ਨਹੀਂ ਪਹੁੰਚਿਆ। ਦੇਖ ਸਕਦੇ ਹੋ ਕਿ ਗੱਡੀਆਂ ਵੀ ਜਿਹੜੀਆਂ ਸਾਈਡਾਂ ਤੋਂ ਨਿਕਲਦੀਆਂ ਪਈਆਂ, ਪਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਹਜੇ ਤੱਕ ਇੱਥੇ ਨਹੀਂ ਪਹੁੰਚਿਆ। ਜਿੱਥੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਕਿਤੇ ਨਾ ਕਿਤੇ ਸ਼ਾਇਦ ਪੁਲਿਸ ਪ੍ਰਸ਼ਾਸਨ ਦੀਆਂ ਜਿਹੜੀਆਂ ਜੇਬਾਂ ਗਰਮ ਹੋ ਰਹੀਆਂ ਆ, ਉੱਪਰੋਂ ਉਹਨਾਂ ਨੂੰ ਪ੍ਰੈਸ਼ਰਾਈਜ਼ ਜਿਹੜਾ ਆ ਕੀਤਾ ਜਾ ਰਿਹਾ, ਸ਼ਾਇਦ ਇਸੇ ਕਰਕੇ ਜਿਹੜਾ ਆ ਪੁਲਿਸ ਪ੍ਰਸ਼ਾਸਨ ਨਹੀਂ ਪਹੁੰਚ ਰਿਹਾ। ਆਖਿਰਕਾਰ ਇਹ ਧਰਨਾ ਕਿੰਨੀ ਕੁ ਦੇਰ ਤੱਕ ਚੱਲੇਗਾ ਜਾਂ ਕਿੰਨਾ ਲੰਬਾ ਇਹਨਾਂ ਨੂੰ ਸੰਘਰਸ਼ ਕਰਨਾ ਪਏਗਾ, ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਅਮਨ ਨਾਹਰ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੁਵਾ ਸਵੇਰਾ ਟੀਵੀ, ਜਲੰਧਰ।